ਜੈ ਜੈ ਭੀਮ, ਜੈ ਭਾਰਤ। ਅੱਜ ਨਗਰ ਕੌਂਸਲ ਵੱਲੋਂ ਇੱਕ ਵਡਮੁੱਲਾ ਕਾਰਜ ਕਰਦੇ ਹੋਏ ਅੱਜ ਅ, ਅ, ਦੱਖਣੀ ਅੱਡੇ ਤੋਂ ਕਪੂਰਥਲਾ ਰੋਡ ਤੱਕ ਜਿਹੜਾ ਨਗਰ ਨਗਰ ਕੌਂਸਲ ਵੱਲੋਂ ਆ ਨਾਮ ਜਿਹੜਾ ਸਰਦਾਰ ਸਵਰਗਵਾਸੀ ਸਰਦਾਰ ਗੁਰਬਚਨ ਸਿੰਘ ਧੀਮਾਨ ਦੇ ਮਾ- ਨਾਂ ਦੇ ਨਾਲ ਉਸ ਮਾਰਗ ਦਾ ਨਾਮ ਰੱਖਿਆ ਗਿਆ। ਉਹ ਸਾਡੇ ਨਾਲ ਨੇ ਅ, ਸਾਬਕਾ ਕੈਬਨਿਟ ਮੰਤਰੀ ਅਮਰਜੀਤ ਸਿੰਘ ਸਮਰਾ ਜੀ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇਹ ਅੱਜ ਕਿਹੜਾ ਕਾਰਜ ਤੁਸੀਂ ਕੀਤਾ ਜੀ?
ਬੜੀ ਮੈਂ ਸਮਝਦਾ ਕਿ ਖੁਸ਼ੀ ਵਾਲੀ, ਬੜੀ ਮਾਣ ਵਾਲੀ ਗੱਲ ਆ ਔਰ ਸਾਰੇ ਮਿਊਨਿਸਪੈਲਿਟੀ ਦੇ ਪ੍ਰਧਾਨ, ਦੋਏ ਵਾਈਸ ਪ੍ਰਧਾਨ, ਈਓ ਸਾਹਿਬ, ਸਾਰੇ ਮੈਂਬਰਾਂ ਦਾ ਮੈਂ ਇਸ ਗੱਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ। ਧੀਮਾਨ ਸਾਹਿਬ ਦੀ ਦੇਣ ਮੈਂ ਸਮਝਦਾ ਪਿਆ ਅਸੀਂ ਦੇ ਨਹੀਂ ਸਕਦੇ। ਪੰਜ ਵਾਰ ਉਹ ਪੰਜ- ਇਹ ਸਾਡੀ ਮਿਊਨਿਸਪੈਲਿਟੀ ਦੇ ਪ੍ਰਧਾਨ ਰਹੇ ਆ। ਬਿਲਕੁਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਪੂਰਾ ਯੋਗਦਾਨ ਕਰਦੇ ਰਹੇ ਆ। ਉਹਨਾਂ ਨੇ ਇਲੈਕਸ਼ਨ ਵੀ ਐਮ ਐਲ ਏ ਦੀ ਵੀ ਲੜੀ ਆ ਤੇ ਹੋਰ ਵੀ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ, ਔਰ ਬਹੁਤ ਵਧੀਆ ਦਾਨੀ ਇਨਸਾਨ ਸੀ ਔਰ ਪਰਮਾਤਮਾ ਦੀ ਕਿਰਪਾ ਦੇ ਨਾਲ ਕਾਰੋਬਾਰ ਵੀ ਉਹਨਾਂ ਦਾ ਬਹੁਤ ਵਧੀਆ। ਗਾਂਹ ਉਹਨਾਂ ਦੇ ਲੜਕੇ ਮੈਂ ਸਮਝਦਾ ਪਈ ਇੱਕ ਦੂਜੇ ਤੋਂ ਵੀ ਉੱਪਰ ਵਧੀਆ ਸਾਰੇ ਸਾਥੀ ਆ। ਬਹੁਤ ਇਸ ਗੱਲ ਦੀ ਸਾਨੂੰ ਖੁਸ਼ੀ ਆ ਕਿ ਜਿਹੜੇ ਇੱਕ ਚੰਗੇ ਇਨਸਾਨ ਨੂੰ, ਜਿਨ੍ਹਾਂ ਨੂੰ ਇਹ ਅ, ਜਿਹੜੇ ਸਾਡੀ ਮਿਊਨਿਸਪੈਲਿਟੀ ਦੇ ਮੈਂਬਰ ਚੁਣੇ ਗਏ ਆ, ਪ੍ਰਧਾਨ ਸਾਹਿਬ, ਦੂਏ ਸਾਡੇ ਵਾਈਸ ਪ੍ਰਧਾਨ ਗਿੱਲ ਸਾਹਿਬ ਔਰ ਗੋਪੀ, ਇਹਨਾਂ ਨੇ ਜਿਹੜਾ ਅੱਜ ਇਹ ਉਪਰਾਲਾ ਕੀਤਾ, ਇਹ ਮੈਂ ਸਮਝਦਾ ਕਿ ਪਿਛਲੇ ਸਮੇਂ ਤੋਂ ਹੀ ਇਹ ਸਾਨੂੰ ਕਰਨਾ ਚਾਹੀਦਾ ਸੀ। ਕਈ ਕਹਿ ਲਓ ਵੀ ਨਹੀਂ ਉਸ ਉਸ ਵੇਲੇ ਹੋ ਸਕਿਆ ਤੇ ਅੱਜ ਫੇਰ ਵੀ ਕਹਿ ਲਓ ਵੀ ਬਾਹਲਾ ਦੇਰ ਆਏ ਦਰੁਸਤ ਆਏ ਵਾਲੀ ਗੱਲ ਕਰਕੇ ਬਹੁਤ। ਔਰ ਮੈਂ ਇਸ ਪਰਿਵਾਰ ਨੂੰ ਵਧਾਈਆਂ ਦਿੰਦਾ ਹੋਇਆ ਕਿ ਜਿਨ੍ਹਾਂ ਨੇ ਚੰਗੇ ਚੰਗੇ ਜਿਹੜੇ ਕੋਈ ਗਰੀਬ ਬੰਦੇ ਸੀ ਉਹਨਾਂ ਦੀ ਬਾਂਹ ਫੜਦੇ ਰਹੇ, ਉਹਨਾਂ ਦੀ ਮਦਦ ਕਰਦੇ ਰਹੇ ਆ ਤੇ ਬੜੇ ਹੀ ਦਾਨੀ ਪੁਰਸ਼ ਸੀ। ਕੋਈ ਵੀ ਉਹਨਾਂ ਕੋਲ ਆਇਆ, ਉਹਨਾਂ ਨੇ ਕਿਸੇ ਨੂੰ ਅ, ਨਹੀਂ ਮੋੜਿਆ ਸੀਗਾ। ਤੇ ਇਸ ਕਰਕੇ ਹੀ ਮੈਂ ਸਮਝਦਾ ਕਿ ਪਰਮਾਤਮਾ ਨੇ ਉਹਨਾਂ ਦਾ ਕਾਰੋਬਾਰ ਵੀ ਔਰ ਉਹਨਾਂ ਦੀ ਇੱਜ਼ਤ ਮਾਣ ਜੋ ਨਕੋਦਰ ਦੇ ਵਿੱਚ ਰਹੀ ਆ, ਉਹ ਸਾਰਾ ਨਕੋਦਰ ਸ਼ਹਿਰ ਜਾਣਦਾ। ਤੇ ਮੈਂ ਵੀ ਉਹਨਾਂ ਦਾ ਇੱਕ ਸਾਥੀ ਹੁੰਦੇ ਹੋਏ ਕਦੇ ਚਾਹੇ ਅਸੀਂ ਸਾਡੇ ਨਾਲ ਵੀ ਰਹੇ ਆ ਜਾਂ ਸਾਡੀ ਆਪੋਜੀਸ਼ਨ 'ਚ ਵੀ ਰਹੇ ਆ, ਕਦੇ ਸਾਡੇ ਕਿਸੇ ਗੱਲ ਤੋਂ ਵੀ ਕਦੇ ਕੋਈ ਇੱਦਾਂ ਦੀ ਖਿਚਾਅ ਨਹੀਂ ਹੋਇਆ ਹੈਗਾ। ਤੇ ਮੈਂ ਸਮਝਦਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਇਸੇ ਤਰ੍ਹਾਂ ਜਿਹੜਾ ਉਹਨਾਂ ਦਾ ਪਰਿਵਾਰ ਆ, ਉਹ ਇਸੇ ਤਰ੍ਹਾਂ ਉਹਨਾਂ ਦਾ ਆਪਸ ਵਿੱਚ ਹੀ ਪਿਆਰ ਮੁਹੱਬਤ ਬਣਿਆ ਰਹੇ ਤੇ ਦਿਨ ਦੂਣੀ ਰਾਤ ਚੌਗਣੀ ਉਹਨਾਂ ਦਾ ਪਰਿਵਾਰ ਤਰੱਕੀ ਕਰੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਸਾਰੇ ਨਕੋਦਰ ਵਾਲੇ ਸਾਥੀਆਂ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਹਾਡੇ ਪਿਤਾ ਨੇ ਬਹੁਤ ਵਧੀਆ ਨਾਮ ਖੱਟਿਆ। ਇਹਨਾਂ ਸ਼ਬਦਾਂ ਨਾਲ ਹੀ ਮੈਂ ਫਿਰ ਇਸ ਵਿਛੜੀ ਰੂਹ ਨੂੰ ਆਪਣੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ, ਉਹਨਾਂ ਦੀ ਜੋ ਇਹ ਯਾਦ ਬਣਾਈ ਆ, ਇਹ ਮੈਂ ਸਮਝਦਾ ਕਿ ਇਹ ਤੋਂ ਵੀ ਜੇ ਕੋਈ ਹੋਰ ਵੀ ਇਹ ਕਿਸੇ ਤਰ੍ਹਾਂ ਦਾ ਕੋਈ ਚਾਹੁੰਦੇ ਹੋਣਗੇ, ਮੈਂ ਸਮਝਦਾ ਹੀ ਖਰਿਆ ਜਿਹੜਾ ਚੌਂਕ ਆ ਉਹਦਾ ਮਤਲਬ ਵੀ ਅੱਜ ਪ੍ਰੋਗਰਾਮ ਬਣਾਇਆ ਆ, ਉਹ ਚੌਂਕ ਦਾ ਨਾਂ ਪਹਿਲਾਂ ਰੱਖਿਆ ਹੋਣਾ ਮੇਰਾ ਖਿਆਲ ਕਿਸੇ ਨਾ ਕਿਸੇ ਨਾਂ ਤੇ, ਤਾਂ ਇਸ ਕਰਕੇ ਇਹਨਾਂ ਨੇ ਉਹ ਵੀ ਉਸ ਪਾਸੇ ਨਹੀਂ, ਆਹ ਜਿਹੜੀ ਯਾਦਗਾਰ ਬਣਾਈ ਆ ਬਹੁਤ ਵਧੀਆ ਆ। ਤੇ ਅਸੀਂ ਜਿੰਨਾ ਵੀ ਇਹਨਾਂ ਦਾ ਮਾਣ ਕਰੀਏ, ਸਤਿਕਾਰ ਕਰੀਏ, ਉਹਨਾਂ ਹੀ ਥੋੜ੍ਹਾ। ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨਾਲ ਹੀ ਉਹਨਾਂ ਦੇ ਪਰਿਵਾਰ ਵੱਲੋਂ ਵੀ ਇੱਕ ਖੁਸ਼ੀ ਜ਼ਾਹਰ ਕੀਤੀ ਗਈ ਹੈ, ਕਿਉਂਕਿ ਇਹ ਉਹਨਾਂ ਦੇ ਤਿੰਨ ਬੇਟੇ ਨੇ ਤੇ ਦੋ ਬੇਟੀਆਂ ਨੇ, ਤੇ ਉਹਨਾਂ ਨੇ ਵੀ ਆਪਣੇ ਜਿਹੜੇ ਪਰਿਵਾਰ ਨੂੰ ਅੱਜ ਹੌਸਲਾ, ਉਹਨਾਂ ਨੇ ਮਤਲਬ ਕਿ ਬੜੇ ਪਰਿਵਾਰ ਦੀ ਦੇਣ ਹੈ ਇਸ ਨਕੋਦਰ ਨੂੰ, ਕਿਉਂਕਿ ਉਹਨਾਂ ਦਾ ਜਿਹੜਾ ਕਾਰਜ ਹੈ ਜਿਹੜਾ ਪੂਰਾ ਅੱਜ ਉਹਨਾਂ ਦੇ ਬੱਚੇ ਜਿਹੜੇ ਸਾਹਮਣੇ ਨੇ, ਸਾਡੇ ਨਾਲ ਨੇ ਸਰਦਾਰ ਤਰਲੋਚਨ ਸਿੰਘ ਧੀਮਾਨ ਜੀ। ਔਰ ਸਰ, ਕਿੱਦਾਂ ਦਾ ਮਹਿਸੂਸ ਕਰਦੇ ਆ ਨਗਰ ਕੌਂਸਲ ਵੱਲੋਂ ਵਡਮੁੱਲਾ ਜਿਹੜਾ ਯੋਗਦਾਨ ਅੱਜ ਉਹਨਾਂ ਦੇ ਨਾਮ ਨਾਲ ਜੋੜਿਆ ਗਿਆ?
ਬੜਾ ਅਸੀਂ ਫਖਰ ਮਹਿਸੂਸ ਕਰਦੇ ਹਾਂ ਵੀ ਸਾਡੇ ਫਾਦਰ ਸਾਹਿਬ ਨੇ ਵੀ, ਜਿੱਦਾਂ ਸਮਰਾ ਸਾਹਿਬ ਨੇ ਦੱਸਿਆ ਵੀ ਹਰੇਕ ਗਰੀਬ ਦਾ ਹਰੇਕ ਜਗ੍ਹਾ ਉਹਨਾਂ ਨੇ ਕਦੀ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਵੀ ਹਰੇਕ ਬੰਦੇ ਦੀ ਮਦਦ ਕੀਤੀ ਹੈ। ਔਰ ਮੈਂ ਅੱਜ ਧੰਨਵਾਦ ਹਾਂ ਮਿਊਨਿਸਪਲ ਕਮੇਟੀ ਦਾ ਵੀ ਸਾਰੇ ਮੈਂਬਰਾਂ ਨੇ ਸਰਬਸੰਮਤੀ ਨਾਲ ਪਾਸ ਕੀਤਾ ਵੀ ਜਿਹੜਾ ਕਪੂਰਥਲਾ ਰੋਡ ਦਾ ਨਾਮ ਆ ਇਹ ਜੀ ਐਸ ਧੀਮਾਨ, ਗੁਰਬਚਨ ਸਿੰਘ ਧੀਮਾਨ ਉਹਨਾਂ ਦੇ ਨਾਮ ਤੇ ਰੱਖਿਆ ਜਾਵੇ। ਔਰ ਮੈਂ ਸਮਝਦਾ ਵੀ ਇਹ ਉਹਨਾਂ ਦੇ ਜਿਹੜੇ ਕੀਤੇ ਹੋਏ ਕਾਰਨਾਮੇ ਹਰ ਮਤਲਬ ਜਿਹੜੇ ਤੁਹਾਡੇ ਸ਼ਹਿਰ ਵਾਲੇ ਸਾਰੇ ਆ, ਉਹ ਹਰੇਕ ਬੰਦੇ ਨੇ ਇਹ ਚੀਜ਼ ਬੜਾ ਫਖਰ ਮਹਿਸੂਸ ਕੀਤਾ ਵੀ ਜਿਹੜਾ ਉਹਨਾਂ ਦੇ ਨਾਮ ਤੇ ਨਾਮ ਰੱਖਿਆ ਗਿਆ। ਧੰਨਵਾਦ।
ਇਹਦੇ ਨਾਲ ਨਾਲ ਹੀ ਇੱਕ ਮੈਂ ਤੁਹਾਨੂੰ ਦੱਸ ਦੇਵਾਂ ਕਿ ਨਕੋਦਰ ਸ਼ਹਿਰ ਦੇ ਵਿੱਚ ਧੀਮਾਨ ਇੰਡਸਟਰੀ ਨੇ ਜਿਹੜੇ ਲੋਕਾਂ ਮਤਲਬ ਕਿ ਕਾਫੀ ਗਰੀਬ ਲੋਕਾਂ ਨੂੰ ਜਿਹੜਾ ਰੁਜ਼ਗਾਰ ਦਿੱਤਾ ਹੋਇਆ ਆ, ਤੇ ਉਹਨਾਂ ਤਿੰਨੇ ਬੇਟੇ ਜਿਹੜੇ ਇੰਡਸਟਰੀਲਿਸਟ ਨੇ ਔਰ ਪੂਰੇ ਵਿਸ਼ਵ ਪ੍ਰਸਿੱਧ ਨੇ ਇਹ, ਤੇ ਇਹਨਾਂ ਨੇ ਆਪਣੇ ਜਿਹੜੇ ਲੋਕਲ ਜਿਹੜੇ ਸਾਡੇ ਜਿਹੜੇ ਲੋਕਲ ਗਰੀਬ ਤਬਕਾ ਉਹਨਾਂ ਨੂੰ ਅੱਜ ਇਹਨਾਂ ਨੇ ਵਰਕ ਇਹਨਾਂ ਦਿੱਤਾ ਕਿ ਉਹਨਾਂ ਦੀ ਘਰ ਦੀ ਰੋਟੀ ਵੀ ਇਹਨਾਂ ਨਾਲ ਹੀ। ਸਾਡੇ ਨਾਲ ਨੇ ਉਹਨਾਂ ਦੇ ਦੂਸਰੇ ਬੇਟੇ ਜੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਪ੍ਰਭਜਲ ਧੀਮਾਨ।
ਹਾਂਜੀ ਸਰ, ਕੀ ਅੱਜ ਨਗਰ ਕੌਂਸਲ ਨੂੰ ਉਹਨਾਂ ਦਾ ਧੰਨਵਾਦ ਕਿੱਦਾਂ ਕਰੋਗੇ ਤੁਸੀਂ?
ਮੈਂ ਐਕਚੁਅਲੀ ਤਾਂ ਜਿਹੜੀ ਪਿਛਲੇ ਨਗਰ- ਜਿਹੜਾ ਸੀਗੀ ਕਮੇਟੀ ਬਣੀ ਸੀਗੀ, ਤਾਂ ਪਿਛਲੀ ਕਮੇਟੀ ਨੇ ਹੀ ਇਹ ਪਾਸ ਕੀਤਾ ਹੋਇਆ ਸੀਗਾ, ਤਾਂ ਮੈਂ ਪਿਛਲੀ ਕਮੇਟੀ ਦਾ ਵੀ ਧੰਨਵਾਦ ਕਰਦਾ। ਭਟਾਰਾ ਸਾਹਿਬ ਹੈਗੇ ਆ, ਤਾਂ ਉਦੋਂ ਉਸ ਟਾਈਮ ਤੇ ਇਹਨਾਂ ਦਾ ਵੀ ਬੜਾ ਯੋਗਦਾਨ ਹੈਗਾ ਕਿ ਇਹਨਾਂ ਨੇ ਰਲ ਮਿਲ ਕੇ ਉਸੇ ਵੇਲੇ ਹੀ ਇਮੀਡੀਏਟਲੀ ਮਤਲਬ ਬੜੇ ਸ਼ਾਰਟ ਟਾਈਮ ਦੇ ਵਿੱਚ ਪਾਸ ਕਰਵਾਇਆ। ਸੋ ਪਿਛਲੀ ਕਮੇਟੀ ਦੇ ਜਿੰਨੇ ਮੈਂਬਰ ਸੀਗੇ, ਪ੍ਰਧਾਨ ਸਾਹਿਬ ਭਟਾਰਾ ਸਾਹਿਬ ਤੇ ਜਿਹੜੇ ਐਮਸੀ ਸਾਹਿਬ ਸੀਗੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਹੁਣ ਜਿਹੜੀ ਇਸ ਵੇਲੇ ਕਮੇਟੀ ਹੈਗੀ ਆ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਸਮਰਾ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਆਪਣਾ ਬਿਜ਼ੀ ਸ਼ੈਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਆਏ ਆ ਤੇ ਸਾਡੇ ਬੜੇ ਮਤਲਬ ਜੋ ਅੱਛੇ ਤਰੀਕੇ ਦੇ ਨਾਲ ਸਾਨੂੰ ਆਸ਼ੀਰਵਾਦ ਦਿੱਤਾ ਹੈਗਾ। ਬਹੁਤ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਉਹਨਾਂ ਦੇ ਬੇਟੇ ਜਿਨ੍ਹਾਂ ਨੇ ਆਪਣਾ ਦੱਸਿਆ ਕਿ ਇਹ ਅੱਜ ਨਕੋਦਰ ਦੇ ਵਿੱਚ ਇੱਕ ਪਹਿਚਾਣ ਹੈ ਧੀਮਾਨ ਇੰਡਸਟਰੀ ਦੀ। ਕੈਮਰਾਮੈਨ ਮੈਨ ਨਿਰਮਲ ਕੁਮਾਰ ਬਿੱਟੂ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.